ਚੋਰੀਆਂ ਕਰਦੇ ਨੇ ਮੰਦਰਾਂ ਵਿੱਚੋਂ ਤੇ ਗੁਰਦੁਆਰਿਆਂ ਦੇ ਜਿਹੜੇ ਨੇ ਆਪਣੇ ਗੋਲਕਾਂ ਦੇ ਵਿੱਚੋਂ ਨਾ ਤਾਰ ਦੇ ਨਾਲ ਪੈਸੇ ਕੱਢਦੇ ਆ।
ਜੀ।
ਦੋਨੇ ਮੀਆਂ ਬੀਬੀ ਇਹੀ ਕੰਮ ਤੇ ਲੱਗੇ ਹੋਏ ਆ ਇਹ।
ਜੀ।
ਇਹਨਾਂ ਤੇ ਪਹਿਲਾਂ ਵੀ ਇੱਕ ਦੋ ਪਰਚੇ ਚੋਰੀ ਦੇ ਦਰਜ ਨੇ।
ਜੀ।
ਤੇ ਹੁਣ ਵੀ ਇਹਨਾਂ ਨੇ ਪਿੰਡ rajpura ਅਰਾਈਆਂ ਤੋਂ ਇੱਕ ਮੰਦਿਰ ਦੇ ਵਿੱਚੋਂ ਦੋ ਵਾਰ ਅਲੱਗ-ਅਲੱਗ ਤਰੀਕਾਂ ਦੇ ਵਿੱਚ ਪੈਸੇ ਕੱਢੇ ਨੇ। ਉੱਥੇ ਜਿਹੜੀ CCTV ਕੈਮਰੇ ਦੇ ਵਿੱਚ ਇਹਨਾਂ ਦੀ ਫੁਟੇਜ ਦੇ ਵਿੱਚ ਇਹਨਾਂ ਦਾ ਖੁਲਾਸਾ ਹੋਇਆ ਤੇ ਇਹਨਾਂ ਤੇ ਅਸੀਂ ਕੱਲ੍ਹ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ। ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ।
ਤੇ ਕਿਵੇਂ ਪਤਾ ਲੱਗਿਆ ਜੀ ਸੀਸੀਟੀਵੀ ਤੇ ਕੈਮਰੇ ਤੋਂ?
CCTV ਕੈਮਰੇ ਦੇ ਵਿੱਚ ਇਹਨਾਂ ਦੀ ਜਿਹੜੀ ਬਿਲਕੁਲ ਇਹਨਾਂ ਦੀ ਫੋਟੋ ਆ ਰਹੀ ਹੈ ਤੇ ਵਿੱਚ ਪੈਸੇ ਕੱਢਦਿਆਂ ਦੀ ਪਤਾ ਲੱਗ ਰਿਹਾ ਵੀ ਗੋਲਕ ਦੇ ਵਿੱਚੋਂ ਇਹ ਪੈਸੇ ਤਾਰ ਦੇ ਰਾਹੀਂ ਪੈਸੇ ਬਾਹਰ ਕੱਢਦੇ ਆ।
ਅੱਛਾ, ਖੰਨੇ ਵੀ ਇੱਕ ਘਟਨਾ ਵਾਪਰੀ ਆ, ਉਹਨਾਂ ਦੇ ਨਾਲ ਵੀ ਹੋ ਸਕਦਾ ਤਾਰ ਜੁੜਦੇ ਹੋਣੇ ਇਹਨਾਂ ਦੇ?
ਉਹਨਾਂ ਬਾਰੇ ਮੈਨੂੰ ਹਲੇ ਨਹੀਂ ਇਸ ਗੱਲ ਬਾਰੇ ਕੋਈ ਪਤਾ ਹੈਗਾ ਵੀ ਉੱਥੇ ਕੀ ਹੋਇਆ ਜਾਂ ਉਹਨਾਂ ਨਾਲ ਕੋਈ ਉਹਨਾਂ ਬਾਰੇ ਕੋਈ ਖੁਲਾਸਾ ਨਹੀਂ ਹੋਇਆ।
ਅੱਛਾ, ਇਹਨਾਂ ਦੀ ਪਹਿਚਾਣ?
ਪਹਿਚਾਣ ਇਹਨਾਂ ਦੇ ਪਿੰਡ, ਹੁਣ ਇਹ ਕਟਾਣੀ ਪਿੰਡ ਰਹਿੰਦੇ ਆ, ਪਿੰਡ ਇਹਨਾਂ ਦਾ ਬੱਦੋਵਾਲ ਹੈ।
ਬੇਗੋਵਾਲ ਜੀ?
ਬੱਦੋਵਾਲ।
ਬੱਦੋਵਾਲ।
ਮਾਛੀਵਾੜੇ ਦੇ ਵਿੱਚ ਪੈਂਦਾ।
ਅੱਛਾ ਜੀ।
ਹੁਣ ਇੱਕ ਸਾਲ ਤੋਂ ਕਰੀਬ ਕਟਾਣੀ ਪਿੰਡ ਦੇ ਵਿੱਚ ਰਹਿ ਰਹੇ ਨੇ ਮੀਆਂ ਬੀਬੀ।
ਜੀ।
ਤੇ ਬਸ ਇਹੀ ਨਸ਼ਾ ਦਾ ਵੀ ਸੇਵਨ ਕਰਦੇ ਆ ਦੋਨੇ ਜਣੇ ਇਹ।
ਅੱਛਾ ਜੀ।
ਤੇ ਨਾਲ ਇਹ ਨਾਲ ਨਾਲ ਚੋਰੀ ਵੀ ਕਰਦੇ ਆ।
ਹੁਣ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਤੇ ਮਾਮਲਾ ਦਰਜ ਕੀਤਾ?
ਇਹਨਾਂ ਤੇ 331 ਬਰੈਕਟ ਦੇ ਵਿੱਚ 4 ਤੇ 305 BNS ਦੇ ਤਹਿਤ ਇਹਨਾਂ ਦੇ ਪਰਚਾ ਚੋਰੀ ਦਾ।
ਤੇ ਹੁਣ ਇਹਨਾਂ ਨੂੰ ਅਦਾਲਤ ਪੇਸ਼ ਕਰ ਰਹੇ ਹੋ?
ਅੱਜ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ।
ਰਿਮਾਂਡ ਵੀ ਲਿਆ ਜਾਊਗਾ।
ਹਾਂਜੀ ਹਾਂਜੀ। ਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਉਹਨਾਂ ਤੋਂ।
Thank you. ਓਕੇ, ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ।
ਹਾਂਜੀ।
Thank you.